ਜਾ ਗਿਆ ਵਾ ਤਮਾਈ ਭਾਜੀ ਉਹ ਬਰੇਜੀ ਉਧਰ ਚੀਫ ਸੰਦੀਪ ਪਿੱਛੇ ਚੀਫ ਬੜਾ ਆਇਆ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਹੇਠਲਾ ਬੜਲ ਦੇ ਬਿਲਕੁਲ ਇਸ ਸਮੇਸ ਪਖੜਾ ਨਹਿਰ ਦੇ ਨਾਲ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗੰਟੀ ਦੇ ਵਿੱਚ ਜਿਹੜੇ ਪਿੰਡ ਦੇ ਲੋਕ ਨੇ ਉਹ ਕੰਮ ਦੇ ਉੱਪਰ ਲੱਗੇ ਨੇ ਤੁਹਾਨੂੰ ਦੱਸ ਦਈਏ ਕਿ ਇਸ ਨਹਿਰ ਦਾ ਜਿਹੜਾ ਡੰਗਾ ਹੈ ਉਹ ਬੀਤੀ ਰਾਤ ਜਿਹੜੀ ਤੇਜ਼ ਬਾਰਿਸ਼ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਹੈ ਉਸ ਦੇ ਨਾਲ ਇਹ ਨਹਿਰ ਦਾ ਡੰਗਾ ਜਿਹੜਾ ਖੁਰਿਆ ਤੇ ਜਿਸ ਤੋਂ ਬਾਅਦ ਇਹ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਆ ਕਿਉਂਕਿ ਬਿਲਕੁਲ ਇਸ ਨਹਿਰ ਦੇ ਨਾਲ ਆਬਾਦੀ ਵਾਲੇ ਘਰ ਨੇ ਜਿਸ ਤਰੀਕੇ ਦੇ ਨਾਲ ਪਾਣੀ ਦਾ ਰਿਸਾਅ ਜਿਹੜਾ ਸ਼ੁਰੂ ਹੋਇਆ ਡੰਗਾਕੁਰਨ ਦੇ ਨਾਲ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਸੀ ਕਿਉਂਕਿ ਜੇਕਰ ਨਹਿਰ ਦੇ ਵਿੱਚ ਬਰੀਚ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਵੱਡੀ ਗਿਣਤੀ ਪਿੰਡਾਂ ਨੂੰ ਜਿਹੜਾ ਨੁਕਸਾਨ ਹੋ ਸਕਦਾ ਸੀ ਜਿਸ ਦੇ ਲਈ ਪਿੰਡ ਦੇ ਲੋਕ ਜਿਹੜੇ ਆਪ ਹਰਕਤ ਦੇ ਵਿੱਚ ਆਏ ਤੇ ਨਾਲ ਦੀ ਨਾਲ ਜੇਕਰ ਵਿਭਾਗ ਦੇ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਬੀਬੀਐਮਪੀ ਦੇ ਜਿਹੜੇ ਅਧਿਕਾਰੀ ਨੇ ਉਹ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ ਕੈਬਨਟ ਮੰਤਰੀ ਹਰਜੋਤ ਸਿੰਘ ਵੈਸਟ ਉਹ ਮੌਕੇ ਤੇ ਪਹੁੰਚ ਚੁੱਕੇ ਨੇ ਰਾਹਤ ਕਾਰਜ ਜਿਹੜੇ ਚਲਾਏ ਜਾ ਰਹੇ ਨੇ ਪਿੰਡ ਦੇ ਲੋਕਾਂ ਦੇ ਵੱਲੋਂ ਤਰਪਾਲਾ ਜਿਹੜੀਆਂ ਇਸ ਬ੍ਰੀਚ ਨੂੰ ਕਿਤੇ ਨਾ ਕਿਤੇ ਫਲੱਗ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੋ ਬਡਲ ਪਿੰਡ ਸ਼੍ਰੀ ਅਨੰਦਪੁਰ ਸਾਹਿਬ ਦਾ ਜਿੱਥੇ ਇਹ ਤੇਜ਼ ਜਿਹੜੀ ਬਾਰਿਸ਼ ਲਗਾਤਾਰ ਪੰਜਾਬ ਅਤੇ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਹੋ ਰਹੀ ਹੈ ਉਸ ਦੇ ਨਾਲ ਜਿਹੜਾ ਇਹ ਬ੍ਰੀਚ ਜਿਹੜਾ ਹੋਣ ਲੱਗਾ ਸੀ ਤੇ ਡੰਗਾ ਜਿਹੜਾ ਕਿਤੇ ਨਾ ਕਿਤੇ ਨੁਕਸਾਨਿਆ ਗਿਆ ਡੰਗੇ ਦੇ ਨੁਕਸਾਨ ਦੀ ਪੂਰਤੀ ਦੇ ਲਈ ਹਾਲ ਫਿਲਹਾਲ ਜਿਹੜਾ ਤਰਪਾਲਾ ਪਾ ਕੇ ਉਸ ਨੂੰ ਕਟਿਆ ਗਿਆ ਮਿੱਟੀ ਜਿਹੜੀ ਹੈ ਉਹ ਇੱਥੇ ਲਗਾਈ ਗਈ ਤੇ ਲੋਕਾਂ ਦਾ ਕਹਿਣਾ ਹੈ ਕਿ ਆਪ ਜਿਹੜਾ ਉਹਨਾਂ ਦੇ ਵੱਲੋਂ ਇਹ ਕਾਰਜ ਨੇ ਸ਼ੁਰੂ ਕੀਤੇਗੇ ਤੇ ਉਸ ਤੋਂ ਬਾਅਦ ਜਿਹੜਾ ਖਾਸ ਤੌਰ ਤੇ ਵਿਭਾਗ ਦੇ ਧਿਆਨ ਦੇ ਵਿੱਚ ਉਹਦਾ ਸਾਰਾ ਮਾਮਲਾ ਆਇਆ ਤਾਂ BBMP ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਚਾਹੇ ਸੀਪੀ ਸਿੰਘ ਜਿਹੜੇ ਚੀਫ ਨੇ BBMP ਨੰਗਲ ਦੇ ਉਹ ਇੱਥੇ ਪਹੁੰਚੇ ਨੇ ਇਸ ਦੇ ਨਾਲ ਹੀ ਕੈਬਨਟ ਮੰਤਰੀ ਹਰਜੋਤ ਸਿੰਘ ਬਾਸ ਜਿਹੜੇ ਮੌਕੇ ਤੇ ਮੌਜੂਦ ਨੇ ਪੂਰੀ ਸਥਿਤੀ ਦਾ ਜਿਹੜਾ ਜਾਇਜ਼ਾ ਲਿਆ ਜਾ ਰਿਹਾ ਹੈ ਜਿਵੇਂ ਕੈਬਨਟ ਮੰਤਰੀ ਹਰਜੋਤ ਸਿੰਘ ਬਾਸ ਨੇ ਜਾਣਕਾਰੀ ਦਿੱਤੀ ਕਿ ਅਨ ਪ੍ਰੈਸੀਡੈਂਟਰ ਜਿਹੜੀ ਰੇਨ ਹੈ ਉਹ ਪੂਰੇ ਏਰੀਆ ਦੇ ਵਿੱਚ ਲਗਾਤਾਰ بارش ਹੋ ਰਹੀ ਹੈ ਇਸ ਤਰ੍ਹਾਂ ਦੀ ਪਹਿਲਾਂ ਕਦੇ بارش ਜਿਹੜੀ ਹੈ 88 ਦੇ ਵਿੱਚ ਵੀ ਨਹੀਂ ਦੇਖੀ ਗਈ ਤੇ ਖਾਸ ਤੌਰ ਤੇ ਪਿੰਡਾਂ ਦੀ ਜੇਕਰ ਗੱਲ ਕੀਤੀ ਜਾਵੇ ਬਹੁਤ ਸਾਰੇ ਪਿੰਡਾਂ ਦੀਆਂ ਪੈਲੀਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਲਗਾਤਾਰ ਵਧ ਰਿਹਾ ਤੇ ਅਗਲੇ 24 ਤੋਂ 48 ਘੰਟੇ ਜਿਹੜੇ ਬੜੇ ਕ੍ਰੂਸ਼ਲ ਨੇ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਖੇਤਾਂ ਦੇ ਵਿੱਚ ਪੁੱਜ ਚੁੱਕਿਆ ਹੋ ਸਕਦਾ ਹੈ ਕਿ ਜੇਕਰ ਇਸੇ ਤਰੀਕੇ ਦੇ ਨਾਲ ਬਰਸਾਤ ਹੁੰਦੀ ਨਹੀਂ ਤਾਂ ਲੋਕਾਂ ਦੇ ਘਰਾਂ ਤੱਕ ਵੀ ਜਿਹੜਾ ਪਾਣੀ ਪੁੱਜ ਸਕਦਾ ਹੈ ਸੋ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਜੇਕਰ ਪ੍ਰਸ਼ਾਸਨ ਜਿਹੜਾ ਕਹਿੰਦਾ ਹੈ ਕਿ ਸੁਰੱਖਿਅਤ ਤੁਹਾਨੂੰ ਵੈਕੂਏਸ਼ਨ ਦੇ ਲਈ ਫੋਰਸ ਕਰਦਾ ਹੈ ਬੇਨਤੀ ਕਰਦਾ ਹੈ ਤਾਂ ਉੱਥੋਂ ਇਵੈਕੂਏਟ ਵੀ ਜਿਹੜਾ ਹੋਣਾ ਬਹੁਤ ਜ਼ਰੂਰੀ ਹੈ ਸੋ ਡੰਗੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਜਿਹੜਾ ਬਿਲਕੁਲ ਪਾਖੜਾ ਨਹਿਰ ਦੇ ਨਾਲ ਡੰਗਾ ਲੱਗਿਆ ਸੀ ਉਹ ਖੁਰਨ ਤੇ ਚੱਲਦਿਆਂ ਬ੍ਰੀਚ ਹੋਣ ਦਾ ਖਤਰਾ ਸੀ ਪਰ ਸਮਾਂ ਰਹਿੰਦਿਆਂ ਇਸ ਨੂੰ ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਦੇ ਵੱਲੋਂ ਤੇ ਵਿਭਾਗ ਦੇ ਵੱਲੋਂ ਪੂਰਿਆ ਗਿਆ ਹੈ ਬੀਐਸ ਸ਼ਾਨਾ ਪੀਸੀ ਜੀ ਸ਼੍ਰੀ ਨਾਮ ਸਿੰਘ ਸਾਹਿਬ ਸਮਾਂ ਰਹਿੰਦਿਆਂ ਲੋਕਾਂ ਦੀ ਸਫਾਈ ਨਹੀਂ ਕੀਤੀ ਗਈ ਜਿੰਨਾ ਦੀ ਕੀ ਲੱਗਦਾ ਨਹੀਂ ਇੱਥੇ ਕੋਈ ਡਰੇਨ ਵਾਲੀ ਕੋਈ ਗੱਲ ਨਹੀਂ ਹੈਗੀ ਤੁਸੀਂ ਆਪ ਹੀ ਦੇਖਦੇ ਹੋ ਕਿ ਲਗਾਤਾਰ 2 ਮਹੀਨੇ ਤੋਂ بارش ਹੋ ਰਹੀ ਹੈ ਉਹਨਾਂ ਬੈਂਕ ਜਿਹੜੇ ਸੈਚੂਰੇਟ ਹੋ ਜਾਂਦੇ ਆ ਇਹ 2 ਦਿਨ ਤੋਂ ਬੜੀ ਹੈਵੀ ਰੇਨਫਾਲ ਸੀਗੀ ਪੂਰੀ ਸੈਚੂਰੇਸ਼ਨ ਜਿਹੜੀ ਬੈਂਕਰ ਦੀ ਜਿਹੜੀ ਉਹਦੇ ਕਰਕੇ ਆਫਰ ਸਲੋਪ ਦੇ ਉੱਤੇ ਜਿਹੜਾ ਹੈਪਨ ਹੁੰਦੀਆਂ ਨੇ ਔਰ ਸਿਚੁਏਸ਼ਨ ਜਿਹੜੀ ਹੈ ਕੰਟਰੋਲ ਦੇ ਵਿੱਚ ਆ ਗਈ ਜੀ ਦੇਖੋ ਇਹ ਕੋਈ ਆਪਣਾ ਕੋਈ ਬ੍ਰੀਚ ਨਹੀਂ ਹੋਈ ਨਾਲ ਦੀ ਆਫਰ ਸਲੋਪ ਦਾ ਫੇਲਰ ਹੈਗਾ ਤੇ ਇਹਦੇ ਉੱਤੇ ਜਿਹੜੀ ਆ ਹੁਣ ਆਪਾਂ ਤੁਸੀਂ ਦੇਖ ਰਹੇ ਹੋ ਕਿ ਕਾਰਜ ਜਿਹੜੇ جاری ਹੈਗੇ ਆ ਤੇ ਬਰਸਾਤ ਵੀ ਥੋੜਾ ਜਿਹਾ ਇੰਟਰਸਟ ਦੇ ਰਹੀ ਆ ਕਿਉਂਕਿ ਜਲਦੀ ਬਰਸਾਤ ਹੈਗੀ ਆ ਔਰ ਹੋਪਫੁਲੀ ਇਹ ਜਿਹੜਾ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਉਹ ਵਾਲੇ ਕਹਿ ਰਹੇ ਕਿ ਬੀਬੀ ਐਂਟੀ ਦੀ ਮੈਨਪਾਵਰ ਪੰਜ ਚਾਰ ਬੰਦੇ ਨੇ ਪੰਜ ਚਾਰ ਬੰਦੇ ਇਹੋ ਵੱਡਾ ਪਿੰਡ ਵਾਲਾ ਇਹ ਇਹਦੇ ਬਾਰੇ ਸੁਣੇ ਇਹ ਦੇਖੋ ਜਦੋਂ ਇਹੋ ਜਿਹੀ ਕੋਈ ਸਾਡੀ ਐਵੈਂਚੁਰੀਟੀ ਹੁੰਦੀ ਆ ਉਦੋਂ ਸਾਰੇ ਹੱਲ ਮਿਲ ਕੇ ਹੀ ਸਾਡਾ ਸਭ ਦਾ ਨਾਗਰਿਕਾਂ ਦਾ ਫਰਜ਼ ਬਣਦਾ ਤੇ ਅਸੀਂ ਇਹਨੂੰ ਆਪਾਂ ਮੇਨਟੇਨ ਆਪਾਂ ਕਰੀਏ ਔਰ ਇਹ ਠੀਕ ਆ ਕਿ ਅੱਜ ਤੱਕ ਕੀ ਬੀਬੀਐਮ ਵਿੱਚ ਮੈਨਪਾਵਰ ਦੀ ਕਮੀ ਨੂੰ ਸਾਰਿਆਂ ਦੇ ਧਿਆਨ ਵਿੱਚ ਪਹਿਲਾਂ ਹੈਗਾ ਹੀ ਆ ਇਹ ਇਹੋ ਜਿਹੀ ਕੋਈ ਗੱਲ ਨਹੀਂ ਸਾਡੇ ਆਲਰੇਡੀ ਸਰਟੀਫਾਈਡ ਡਿਰੇਕਟਰ ਵਰਕਰ ਲੇਬਰ ਹੈਗੇ ਉਹ ਜਿਹੜੀ ਡਿਪਲੋਏ ਕੀਤੀ ਹੋਈ ਹੈ। ਆਪਾਂ ਨੂੰ ਕੀ ਅਪੀਲ ਕਰਾਂਗੇ ਕਿਉਂਕਿ ਹਜੇ 1-2 ਦਿਨ ਹੋਰ ਫਾਰਿਸ਼ ਹੈ। ਇਸ ਤਰ੍ਹਾਂ ਦੀ ਰਿਪੋਰਟ ਕਰਨਾ ਵਾਪਸ ਜਿਵੇਂ ਵੀ ਵੀ ਅੰਦਰ ਤੋਂ ਸਭ। ਹਾਂ ਉਹ ਲੋਕਾਂ ਨੂੰ ਮੈਂ ਹੀ ਅਪੀਲ ਕਰਦਾ ਜਿਵੇਂ ਕਿ ਮੈਂ ਸਾਡਾ ਸਟਾਫ ਦੀ ਜਿਹੜੀ ਪੈਟਰੋਲਿੰਗ ਨਹਿਰ ਤੇ ਜਿਹੜਾ ਚੱਲਦੀ ਹੈ ਮੈਂ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਹੈਗਾ ਕਿ ਆਪ ਆਸ-ਪਾਸ ਜਦੋਂ ਵੀ ਤੁਸੀਂ ਇਹਦੀ ਨਿਗਰਾਨੀ ਰੱਖੋ ਜਦੋਂ ਵੀ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਮੈਕਹਮੇ ਨੂੰ ਇਮੀਡੀਏਟਲੀ ਇਨਫੋਰਮ ਕਰੋ ਸਾ ਕੋਈ ਨਾ ਬਣਾ ਲੈ ਇਸਨ ਐਕਟਿਵ ਮੈਡੀਆ ਨਾਲ ਸਾਰੀ ਮੀਡੀਆ ਨਾਲ ਵੀ ਸਾਰੇ ਸਾਥੀ ਮਿਲਦੀ ਹੈ ਅਗਲੇ 48 ਕਿਉਂਕਿ ਬਹੁਤ ਕ੍ਰਿਟੀਕਲ ਹੈ ਪੰਜਾਬ ਦੇ ਲਈ ਹੈ ਨਾ ਹਰ ਬੰਦਾ ਆਪਣੀ ਭੂਮਿਕਾ ਨਾਲ ਇੱਥੇ ਕੋਈ ਮੰਤਰੀ ਨਹੀਂ ਆ ਸਰ ਬੰਦਾ ਸਾਰੇ ਹੱਥੀਂ ਬਸ ਇਹ ਬੇਨਤੀ ਹੈ ਕਿ ਅਰਦਾਸ ਵੀ ਕਰੀਏ ਕਿ ਅਗਲੇ 48 ਕਿੰਨੇ ਕਿ ਇਦਾਂ ਦੀ ਬਰਸਾਤ ਨਾ ਤੁਸੀਂ ਵੀ ਦੇਖਿਆ ਨਾ ਕਦੀ ਹੈ ਤੇ ਇਸ ਤੋਂ ਵੱਡਾ ਸਾਡੇ ਲਈ ਚੈਲੰਜ ਹੈ ਜਿਹੜਾ ਪਾਣੀ ਸ਼ਿਵਾਲਿਕ ਦਾ ਪਹਾੜੀ ਆਂਦਾ ਉਹ ਵੀ ਸਾਰਾ ਸਾਡੇ ਖੱਡਾਂ ਦੇ ਰਾਹੀਂ ਦਰਿਆ ਚਾਰਿਆ ਜਿਹੜਾ ਰਿਜ਼ਰਵয়ার ਲੈਵਲ ਹੋ ਇੰਨੀ ਤੇਜ਼ੀ ਨਾਲ ਵੱਧ ਰਿਹਾ ਅਗਲੇ 48 72 ਘੰਟੇ ਬਹੁਤ ਚੈਲੈਂਜਿੰਗ ਹੈ ਅ ਗਿਰੇ ਤੇ ਕੁਦਰਤੋ ਬਲਵਾਨ ਕੋਈ ਨਹੀਂ ਹਰ ਬੰਦਾ ਆਪਣੀ ਸਰ ਸਰ ਸਤਲੁਜ ਰਿਆ ਕੰਡੇ ਜਿਹੜੇ ਬਸ ਦੇ ਪਿੰਡ ਹੈ ਖਾਸ ਕਰਕੇ ਅੱਜ ਸਵੇਰੇ ਜਿਹੜੀ ਫੌੜਾ ਨਿਕਲ ਕੇ ਆਈਆਂ ਆ ਛਾਪਰ ਬੇਲਾ ਚੰਦਪੁਰ ਖਰੀਵਾਲ ਗਜਪੁਰ ਇਹ ਲੋਕ ਜਿਹੜੇ ਹਜੇ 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 ਤੱਕ ਦੀ ਸੰਪਰਕ ਟੁੱਟ ਚੁੱਕੇ ਪਰ ਘਰਾਂ 'ਚ ਪਾਣੀ ਨਹੀਂ ਹੈ ਇਸ ਟਾਈਮ ਭੇਜ ਰਹੇ ਆ ਪਰ ਜੇ ਅਹੀ ਹਾਲਾਤ ਰਹੇ ਤਾਂ ਉਹਨਾਂ ਨੂੰ ਉੱਥੇ ਜਿਹੜਾ ਵੈਕੂਏਸ਼ਨ ਪਲਾਨ ਵੀ ਤਿਆਰ ਕਰਨਾ ਪੈਣਾ ਤੇ ਬਰਸਾਤ ਜੋ ਦੱਸ ਰਹੀ ਕਿ ਇੰਨੀ ਲਗਾਤਾਰ ਹੋਰ 48 ਘੰਟੇ ਪੈਣੀ ਹੈ ਸਾਡੇ ਇਲਾਕੇ ਨੂੰ ਖਾਸ ਕਰਕੇ ਮਾਰੇ ਆ ਕਿ ਜਿੰਨਾ ਵੀ ਉੱਤੋਂ ਪਾਣੀ ਆ ਰਿਹਾ ਪਹਾੜਾਂ ਦਾ ਸ਼ਿਵਾਲਿਕ ਦੇ ਪਹਾੜਾਂ ਦਾ ਉਹ ਵੀ ਆ ਕੇ ਸਿੱਧਾ ਸਾਡੇ ਹੀ ਵੱਖ-ਵੱਖ ਖੱਡਾਂ ਰਾਹੀਂ ਸਾਡੇ ਦਰਿਆਵਾਂ ਚ ਆ ਰਿਹਾ ਆ ਆ ਜਿਹੜੀ ਨਹਿਰ ਦਾ ਇਹ ਤਾਂ ਦੇ ਵੀ ਦੋ ਤਿੰਨ ਬ੍ਰੀਚ ਪੁਆਇੰਟ ਹੋਏ ਨੇ ਜੇਕਰ ਇਹ ਕਿਤੇ ਨਹੀਂ ਮੌਕੇ ਤੇ ਕੰਟਰੋਲ ਕਰਾਂਗੇ ਤਾਂ ਇਸ ਪਿੰਡ ਲੱਪਣੇ ਵੀ ਹੈ ਨਹੀਂ ਸਾਰੇ ਪਾਣੀ ਜਿਹੜਾ ਹੈ ਇੱਧਰ ਆ ਜਾਣਾ ਤਾਂ ਫਿਰ ਹਾਲ ਜਿੱਥੇ-ਜਿੱਥੇ ਜਿਸ ਤਰੀਕੇ ਦੀ ਕਾਲ ਆ ਰਹੀ ਹੈ ਆ ਸਾਰੇ ਯੂਥ ਕਲੱਬਾਂ ਨੂੰ ਸਾਰੇ ਸਰਪੰਚਾਂ ਨੂੰ ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ ਸਭ ਨੂੰ ਕਿਹਾ ਵੀ ਆਓ ਮੈਦਾਨ ਚ ਜਾਈਏ ਆਪਣੇ ਬਜ਼ੁਰਗਾਂ ਦਾ ਆਪਣੇ ਪਸ਼ੂਆਂ ਦਾ ਆਪਣਾ ਖਿਆਲ ਕਰੀ ਅਗਲੇ 72 ਘੰਟੇ ਸਵਾਹ ਦੀ ਉੱਨੇ ਚ ਬਹੁਤ ਬਰਸਾਤ ਹੈ ਜੀ ਸਵਾਹ ਵੀ ਇਸ ਵਕਤ ਟੋਟਲੀ ਇਸ ਵਾਰੀ ਪਹਿਲੀ ਵਾਰੀ ਆ ਚਾਰ ਵਾਰੀ ਆਲਰੇਡੀ ਸਵਾਹ ਬਹੁਤ ਆ ਚੁੱਕਾ ਹੈ ਜੀ ਸਵਾਹ ਵੀ ਲਗਾਤਾਰ ਬਰਸਾਤ ਸਾਡੇ ਵੀ ਉਧਰੋਂ ਖੱਡਾਂ ਵੀ ਉਧਰੋਂ ਡੈਮ ਵੀ ਯਾਨੀ ਕਦੀ ਵੀ ਨਹੀਂ ਜਿੰਨੀ ਜਿਹੜੇ ਲੋਕ ਮੈਂ ਹੁਣ ਅੱਜ ਸਵੇਰੇ ਡਾਟਾ ਦੇਖ ਰਿਹਾ ਸੀ 88 ਚ ਵੀ ਕਰੀ ਨੇ ਮਾੜੇ ਹਾਲਾਤ ਨਹੀਂ ਸੀ ਤੇ 23 ਵੀ ਨੇ ਮਾੜੇ ਹਾਲਾਤ ਨਹੀਂ ਸੀ ਤੇ ਲਗਾਤਾਰ ਬਰਸਾਤ ਨੇ ਤੇ ਜੋ ਮੇਰੀ ਮੌਸਮ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿ ਅਗਲੇ 1048 ਘੰਟੇ ਇਸੇ ਵਿੱਚ ਦਾਦੀ ਕੱਲ ਦੇਰ ਰਾਤ ਤੱਕ ਕਿੰਦਾ ਦੀ ਬਰਸਾਤ ਹੈ ਇਹ ਪਿੰਡ ਆ ਇਹ ਮਿੰਡਵਾਲ ਸਾਈਫਾਂ ਦੇ ਕੋਲ ਪੈਂਦਾ ਨਾਲੇ ਬਟਲ ਪੈਂਦਾ ਪੱਠੇ ਨਾਲ ਸੀਵਾ ਬਣ ਜਾਂਦਾ ਇੱਥੇ ਤੇ ਇਹ ਸਵੇਰੇ ਜਦੋਂ ਲੋਕਾਂ ਨੂੰ ਸਾਡੇ ਪਿੰਡਾਂ ਦੇ ਮਿੰਡਵਾਲੇ ਜਿਹਦੇ ਨਾਲ ਕੋਲ ਘਰ ਹੈ ਜਦੋਂ ਇਹਨਾਂ ਨੇ ਦੇਖਿਆ ਕਿ ਇਹ ਸਾਰਾ ਇੱਕ ਬਾਈ ਖਿਸ ਗਿਆ ਤੇ ਲੋਕਾਂ ਨੇ ਸਾਰੇ ਅਨਾਉਂਸਮੈਂਟ ਹੋਈ ਸਾਡੇ ਨੇੜੇ ਦੇ ਗੁਰਦੁਆਰਿਆਂ ਦੇ ਵਿੱਚ ਤੇ ਸਾਰੇ ਨੌਜਵਾਨ ਮਿੰਡਵਾ ਬਟਲ ਦੇ ਝਿੰੜੀ ਦੇ ਹੋਰ ਲੱਗੇ ਪਾਸੇ ਤੋਂ ਨੌਜਵਾਨਾਂ ਨੇ ਇਕੱਠੇ ਹੋ ਕੇ ਤਰਪਾਲਾਂ ਦਾ ਯੋਗਦਾਨ ਪਾ ਕੇ ਇਹ ਤਰਪਾਲਾ ਪਾ ਰਹੇ ਹੁਣ ਵੀ ਦੇ ਪ੍ਰਸ਼ਾਸਨ ਕੋਲ ਤੇ ਲੇਟ ਤੇ ਇਹਦੀ ਜਿਹੜੀ ਮੇਨ ਵਜ੍ਹਾ ਹੈ ਉਹ ਇਹ ਹੈ ਕਿ ਇਹ ਜਿਹੜੀ ਡਰੇਨ ਹੈ ਨਾਲ-ਨਾਲ ਨਹਿਰ ਦੇ ਪਟੜੀ ਦੇ ਨਾਲ ਬਣੀ ਹੋਈ ਹੈ ਉਹਦੀ ਸਫਾਈ ਨਹੀਂ ਹੋਈ ਤੁਸੀਂ ਹੁਣ ਵੀ ਮੋਕਾ ਦੇਖ ਸਕਦੇ ਆ ਡਰੇਨਾਂ ਸਾਰੀਆਂ ਇਹਦੇ ਬੰਦ ਪਈਆਂ ਉਹੀ ਪਾਣੀ ਜਾ ਕੇ ਨਾਲੀਆਂ ਦਾ ਪਾਣੀ ਨਹੀਂ ਥੱਲੇ 100 ਫੁੱਟ ਡਾਊਨ ਆਇਆ ਹੈ ਪ੍ਰਸ਼ਾਸਨ ਹੁਣ ਆਇਆ ਹੈ ਪ੍ਰਸ਼ਾਸਨ ਕੀ ਕਰੂਗਾ ਚਾਰ-ਪੰਜ ਬੰਦੇ ਆ ਮੇਰੇ ਕੀ ਕਰ ਸਕਦੇ ਇੱਥੇ ਉਹਨਾਂ ਦਾ ਆਪਣਾ ਪੈਕ ਲੰਬਾ ਪਾੜ ਹੈ ਜੀ ਇੱਕ ਤੋਂ ਪਰ 100 ਫੁੱਟ ਲੰਬਾ ਪਾੜ ਹੈਗਾ ਜੀ ਇਹ ਕਿਸ ਤਰੀਕੇ ਇਕਦਮ ਪਿੰਡ ਵਾਲੇ ਹਰਕਤ ਦੇ ਵਿੱਚ ਆ ਗਏ ਜੇ ਕਿਤੇ ਸਮਝ ਆ ਰਿਹਾ ਨਾ ਪਤਾ ਲੱਗਦਾ ਤਾਂ ਕੀ ਹਾਲਾਤ ਹੋ ਸਕਦੇ ਜੇ ਰਾਤ ਨੂੰ ਪਾੜ ਪੈ ਜਾਂਦਾ ਤਾਂ ਇਹ ਲਗਭਗ 20 30 ਪਿੰਡ ਨਕੋਲ ਦੇ 20 30 ਫੁੱਟ ਪਾਣੀ ਹੋਣਾ ਸੀਗਾ ਤੇ ਹਜੇ ਵੀ ਨਹਿਰ ਦਾ ਪਾਣੀ ਅਸੀ ਕਹੇ ਵੀ ਹਟਾ ਦਿਓ ਕੋਈ ਪਾਣੀ ਵੀ ਨਹਿਰ ਦਾ ਜੇ ਨਹੀਂ ਘਟਾਇਆ ਘਾਫੜਾ ਨਹਿਰ ਦੇ ਵਿੱਚ ਇਹ ਬ੍ਰੀਚ ਹੋ ਗਈ ਆ ਮਿੰਟਵਾਸ ਆਈਫਨ ਦੇ ਕੋਲ ਤੇ ਇਹਨੇ ਸਾਡੇ ਬਹੁਤ ਪੰਡਾ ਨੁਕਸਾਨ ਕਰਨਾ ਨੌਜਵਾਨ ਅਜੇ ਵੀ ਸਾਡੇ ਲੱਗੇ ਹੋਏ ਆ ਪਰਦੇਮੀ ਦੇ ਵਿੱਚ ਤੇ ਪ੍ਰਬੰਧ ਕੋਈ ਨਹੀਂ ਇਹਨਾਂ ਕੋਲ ਤਰਪਾਲਾ ਵੀ ਅਸੀਂ ਆਪ ਖਰੀਦ ਲਈ ਜੀ ਕੋਲੇ ਆਂਦੀ ਇੱਥੋਂ ਆਪਣੇ ਪਿੰਡ ਤੇ ਜਿਹੜੇ ਕਿੰਨੇ ਕੁ ਲੱਗਦਾ ਹੋ ਨੌਜਵਾਨ ਹੈਗੇ ਦੋ ਤਿੰਨ ਸੌ ਨੌਜਵਾਨ ਆਪਣੇ ਨਾਲ ਦੋ ਤਿੰਨ ਪੰਡਾ ਦੇ ਇਕੱਠੇ ਹੋਏ ਹੋਏ ਆ ਤੇ ਇਹਨਾਂ ਨੂੰ ਵੀ ਰੋਕ ਦੇ ਕਹਿੰਦੇ ਤੁਸੀਂ ਨਾ ਕਰੋ ਅਸੀਂ ਕਰਾਂਗੇ ਇਹਨਾਂ ਦੇ ਪੰਜ ਬੰਦੇ ਕੀ ਕੰਮ ਕਰਾ ਦੇ ਸੱਤ ਬੰਦੇ ਤੇ ਸਾਡੀ ਪ੍ਰਸ਼ਾਸਨ ਨੂੰ ਇਹ ਹੀ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਥੱਲੋ ਬੋਰੀਆਂ ਲੈ ਕੇ ਇਹਦੇ ਡੰਗਾ ਲਾंदे ਆ ਆਏ ਜਾਂ ਤੇ ਅਸੀਂ ਉਹ ਆ ਨਾ ਤਰਲੋਚਨ ਸਿੰਘ ਹੈ ਪਿੰਡ ਬਡਲ ਬੇਨਤੀ ਕੀਤੀ ਜਾਂਦੀ ਆ ਪ੍ਰਸ਼ਾਸਨ ਦੇ ਅੱਗੇ ਕੋਈ ਬੰਦਾ ਨਹੀਂ ਹੈਗਾ ਇੱਥੇ ਸਾਰੇ ਪਿੰਡ ਦੇ ਬੰਦੇ ਲੱਗੇ ਆੜਕੇ ਪਿੰਡ ਦੇ ਘਰ ਦੇ ਵਿੱਚ ਜਿਹੜੇ ਬੰਦੇ ਆ ਗਏ ਸਾਡੀਆਂ ਬੀਬੀਆਂ ਉਹ ਸਾਰੀਆਂ ਛੱਤਾਂ ਦੇ ਉੱਪਰ ਬੈਠੀਆਂ ਅੱਜ ਇਹ ਨਹਿਰ ਕਿਸੇ ਪਲ ਵੀ ਜਿਹੜੀ ਆ ਟੁੱਟ ਫਗਦੀ ਹੈ ਸਵੇਰ ਦੇ ਹੀ ਸਵੇਰ ਦੇ 4 ਵਜੇ ਤੇ ਅਸੀਂ ਇੱਥੇ ਭੁੱਕੇ ਪਾਣੀ ਲੱਗੇ ਆ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗਾ ਇੱਥੇ ਸਾਡੇ ਘਰਾਂ ਦੇ ਵਿੱਚ ਤੀਸੀ ਫੁੱਟ ਪਾਣੀ ਜਿਹੜਾ ਚੜ ਜਾਣਾ ਇਹ 20 20 ਐਮਵੀ ਪੀ ਦੇ ਜਿਹੜਾ ਹੈਗਾ ਚੀਫ ਅੰਚ ਨਹੀਂ ਆ ਓ ਕਿੱਥੇ ਸੁਤਾ ਪਿਆ ਹੈ ਕਿਤੇ ਇਹਨਾਂ ਦੀ ਟੀਮ ਹੈ ਇਹ ਦੇਖ ਲੈ ਕਿਉਂ ਨਹੀਂ ਹੈਗੇ ਤਿਆਰ ਕੇ ਮੈਂ ਪ੍ਰਸ਼ਾਸਨ ਦੇ ਪੰਜਾਬ ਸਰਕਾਰ ਦੇ ਸਾਹੀ ਔਰ ਕੇ ਬੇਨਤੀ ਕਰਦਾ ਕਿ ਸਾਨੂੰ ਭਰਾਵੋ ਬਚਾ ਲਓ ਰਣਕੇ ਬਚਾ ਲਓ ਅਸੀਂ ਸਾਰੇ ਆ ਪਾਣੀ ਦੇ ਵਿੱਚ ਡੁੱਬ ਜਾਣਾ 15 ਪਿੰਡਾਂ ਦੇ ਪਿੰਡਾਂ ਦਾ ਨੁਕਸਾਨ ਹੋ ਜਾਣਾ ਪਿੰਡਾਂ ਦੇ ਵਿੱਚ 30-30 ਫੁੱਟ ਜਿਹੜਾ ਪਾਣੀ ਹੈ ਉਹ ਤਰ੍ਹਾਂ ਆ ਸਕਦਾ ਕਿਸੇ ਵੀ ਪਲ ਕਿਸੇ ਵੀ ਟਾਈਮ ਜਿਹੜਾ ਹੈਗਾ ਉਹ ਇੱਥੇ ਪਾਣੀ ਆ ਸਕਦਾ ਹੈ ਬੇਨਤੀ ਕੀਤੀ ਜਾਂਦੀ ਆ ਪ੍ਰਸ਼ਾਸਨ ਕੇ ਭਗਵਾਨ ਸਾਮਾਨ ਕੇ ਜੀ ਕਿ ਵਾਰਤਾ ਇਹ ਸਾਡਾ ਜਿਹੜਾ ਲੋਕਾਂ ਦਾ ਹੱਲ ਹੋਣਾ ਚਾਹੀਦਾ ਹੈਗਾ ਸਾਰੇ ਬੇਤਰ੍ਹਾਂ ਦੇ ਵਿੱਚ ਮੰਤਰੀ ਛੁੱਟੇ ਬੈਠੋਆ ਕੋਈ ਇੱਥੇ ਬੰਦਾ ਨਹੀਂ ਆਉਂਦਾ ਹੈਗਾ ਸੋ ਬੇਨਤੀ ਕੀਤੀ ਜਾਂਦੀ ਆ ਕਿ ਜਲਦੀ ਤੋਂ ਚੱਲਦੀ ਸਾਡਾ ਜਿਹੜਾ ਇਹ ਹੱਲ ਹੋਣਾ ਚਾਹੀਦਾ ਹੈ